ਆ ਦੇਖੋ ਕਿਵੇਂ ਫੁਕਰਪੁਣੇ ਦੇ ਵਿੱਚ ਮੁੰਡੇ ਨੇ ਪਟੜੀ ਤੇ ਦੌੜਾਈ Thar, ਬਣਾ ਰਿਹਾ ਸੀ Reel, ਅੱਗਿਓਂ ਅਚਾਨਕ ਆ ਗਈ ਰੇਲ ਗੱਡੀ। Reel ਬਣਾਉਣ ਦੇ ਚੱਕਰਾਂ ਦੇ ਵਿੱਚ ਕੁਝ ਨੌਜਵਾਨਾਂ ਨੇ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾਇਆ। ਦਰਅਸਲ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ ਜੋ ਕਿ ਹਾਲ ਹੀ ਦੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਵੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਕਾਲੀ Thar ਨੂੰ ਕੁਝ ਨੌਜਵਾਨ ਪਟੜੀ ਦੇ ਉੱਤੇ ਚਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਇਸੇ ਦੌਰਾਨ ਉਹਨਾਂ ਦੀ Thar ਦੇ ਟਾਇਰ ਜਿਹੜੇ ਸਨ ਉਹ ਪਟੜੀ ਦੇ ਵਿਚਕਾਰ ਫਸ ਜਾਂਦੇ ਨੇ ਤੇ ਪਿੱਛੋਂ ਮਾਲ ਗੱਡੀ ਆ ਜਾਂਦੀ ਹੈ ਤੇ ਇਸੇ ਦੌਰਾਨ ਆਸ-ਪਾਸ ਜਿਹੜੇ ਲੋਕ ਮੌਜੂਦ ਸਨ ਉਹਨਾਂ ਦੇ ਵੀ ਸਾਹ ਸੁੱਕ ਜਾਂਦੇ ਨੇ ਕਿ ਆਖਿਰਕਾਰ ਹੁਣ ਕੀ ਹੋਵੇਗਾ। ਅਕਸਰ ਹੀ ਅਸੀਂ ਦੇਖਦੇ ਹਾਂ ਕਿ ਨੌਜਵਾਨ ਜਿਹੜੇ ਨੇ ਆਪਣੀ ਅਤੇ ਦੂਜਿਆਂ ਦੀ ਜਾਨ ਨੂੰ ਵੀ ਖਤਰੇ ਦੇ ਵਿੱਚ ਪਾ ਦਿੰਦੇ ਨੇ ਕੁਝ ਵਿਊਜ਼ ਖਾਤਰ, ਸੋਸ਼ਲ ਮੀਡੀਆ ਤੇ ਫੇਮ ਲੈਣ ਵਾਸਤੇ। ਦੱਸਿਆ ਤਾਂ ਇਹ ਵੀ ਜਾ ਰਿਹਾ ਹੈ ਕਿ ਜੋ ਨੌਜਵਾਨ ਇਸ Thar ਨੂੰ ਚਲਾ ਰਿਹਾ ਸੀ ਉਹ ਨਸ਼ੇ ਦੇ ਵਿੱਚ ਧੁੱਤ ਸੀ ਅਤੇ ਆਪਣੇ ਸਾਥੀਆਂ ਦੇ ਨਾਲ Thar ਦੇ ਵਿੱਚ ਸਵਾਰ ਹੋ ਕੇ ਉਹ ਪਟੜੀ ਦੇ ਉੱਤੇ ਰੇਸ ਲਗਾਉਣਾ ਚਾਹੁੰਦਾ ਸੀ ਇਸ ਕਾਲੀ Thar ਦੇ ਉੱਤੇ। ਜਾਣਕਾਰੀ ਅਨੁਸਾਰ ਇਸ ਨੌਜਵਾਨ ਨੇ ਇਹ Thar ਕਿਰਾਏ ਦੇ ਉੱਤੇ ਲਈ ਸੀ ਸੋਸ਼ਲ ਮੀਡੀਆ ਦੇ ਉੱਤੇ Reel ਬਣਾਉਣ ਵਾਸਤੇ ਅਤੇ ਪਟੜੀ ਦੇ ਉੱਤੇ ਇਸ ਦੇ ਵੱਲੋਂ ਇਹ Thar ਦੌੜਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਇਸੇ ਦੌਰਾਨ ਪਿੱਛੋਂ ਰੇਲ ਗੱਡੀ ਆ ਜਾਂਦੀ ਹੈ। ਜਦੋਂ ਰੇਲ ਗੱਡੀ ਦਾ ਸਾਇਰਨ ਵੱਜਦਾ ਹੈ ਤਾਂ ਹਰੇਕ ਦੇ ਸਾਹ ਸੁੱਕ ਜਾਂਦੇ ਨੇ ਅਤੇ ਇਸ ਨੌਜਵਾਨ ਜੋ ਕਿ Thar ਨੂੰ ਚਲਾ ਰਿਹਾ ਸੀ, ਇਸ ਦੇ ਜਿਹੜੇ ਸਾਥੀ Thar ਦੇ ਵਿੱਚ ਸਵਾਰ ਸਨ ਇਸ ਦੇ ਨਾਲ, ਉਹ ਰੇਲ ਗੱਡੀ ਦਾ ਸਾਇਰਨ ਸੁਣ ਕੇ, ਰੇਲ ਗੱਡੀ ਨੂੰ ਆਪਣੇ ਕਰੀਬ ਦੇਖ ਕੇ ਗੱਡੀ ਦੇ ਦਰਵਾਜ਼ੇ ਖੋਲ ਕੇ ਉੱਥੋਂ ਭੱਜ ਜਾਂਦੇ ਨੇ, ਪਟੜੀ ਤੋਂ ਥੱਲੇ ਉਤਰ ਜਾਂਦੇ ਨੇ। ਪਰ ਜੋ Thar ਦੇ ਵਿੱਚ ਸਵਾਰ ਹੁੰਦਾ, ਜੋ Thar ਨੂੰ ਚਲਾ ਰਿਹਾ ਹੁੰਦਾ ਨੌਜਵਾਨ, ਉਹ ਕਿਤੇ ਵੀ ਨਹੀਂ ਜਾਂਦਾ, Thar ਦੇ ਵਿੱਚ ਹੀ ਬੈਠਾ ਰਹਿੰਦਾ ਹੈ ਤੇ ਇਸੇ ਦੌਰਾਨ ਕੋਸ਼ਿਸ਼ ਪੂਰੀ ਕਰਦਾ ਹੈ ਕਿ Thar ਨੂੰ ਉਹ ਰੇਲ ਗੱਡੀ ਦੇ ਕੋਲ ਆਉਣ ਤੋਂ ਪਹਿਲਾਂ ਪਹਿਲਾਂ ਥੱਲੇ ਉਤਾਰ ਲਵੇਗਾ। ਪਰ ਇਸੇ ਦੌਰਾਨ ਰੇਲ ਗੱਡੀ ਦੇ ਲੋਕੋ ਪਾਇਲਟ ਦੇ ਵੱਲੋਂ ਬ੍ਰੇਕ ਲਗਾ ਦਿੱਤੀ ਜਾਂਦੀ ਹੈ ਅਤੇ ਨੌਜਵਾਨ ਦੀ ਜਾਨ ਬਚਾਈ ਜਾਂਦੀ ਹੈ। ਜੇਕਰ ਲੋਕੋ ਪਾਇਲਟ ਬ੍ਰੇਕ ਨਾ ਲਗਾਉਂਦਾ ਤਾਂ ਵੱਡਾ ਹਾਦਸਾ ਵਾਪਰ ਸਕਦਾ ਸੀ। ਜਿਵੇਂ ਹੀ ਰੇਲ ਗੱਡੀ ਦੇ ਲੋਕੋ ਪਾਇਲਟ ਨੇ ਬ੍ਰੇਕ ਲਗਾਈ ਤਾਂ ਉਹ ਥੱਲੇ ਉਤਰ ਕੇ ਆਉਂਦਾ ਹੈ ਅਤੇ ਇਸ Thar ਨੂੰ ਪਟੜੀ ਦੇ ਵਿੱਚ ਜੋ ਫਸੀ ਹੋਈ ਸੀ ਉਸ ਨੂੰ ਬਾਹਰ ਕੱਢਦਾ ਹੈ, ਕੋਸ਼ਿਸ਼ ਕਰਦਾ ਹੈ ਅਤੇ ਇਸੇ ਦੌਰਾਨ ਜਦੋਂ Thar ਬਾਹਰ ਨਿਕਲ ਜਾਂਦੀ ਹੈ ਪਟੜੀ ਦੇ ਵਿੱਚੋਂ ਤਾਂ ਬਾਅਦ ਦੇ ਵਿੱਚ ਜੋ ਨੌਜਵਾਨ ਇਸ Thar ਨੂੰ ਚਲਾ ਰਿਹਾ ਸੀ ਉਹ ਤੇਜ਼ ਰਫ਼ਤਾਰ ਕਰਕੇ ਇਸ Thar ਨੂੰ ਆਪਣੇ ਨਾਲ ਲੈ ਜਾਂਦਾ ਹੈ ਅਤੇ ਰਾਹ ਦੇ ਵਿੱਚ ਕਈ ਵਾਹਨਾਂ ਨੂੰ ਟੱਕਰ ਮਾਰਦਾ ਹੋਇਆ ਜਾਂਦਾ ਹੈ। ਜਾਣਕਾਰੀ ਅਨੁਸਾਰ ਇਹ ਮਾਮਲਾ ਰਾਜਸਥਾਨ ਤੋਂ ਸਾਹਮਣੇ ਆਇਆ ਹੈ। ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਅਜਿਹੇ ਨੇ ਜੋ ਕਿ ਆਪਣੀ ਜਾਨ ਨੂੰ ਵੀ ਖਤਰੇ ਦੇ ਵਿੱਚ ਪਾ ਦਿੰਦੇ ਨੇ ਸੋਸ਼ਲ ਮੀਡੀਆ ਤੇ ਫੇਮ ਖਾਤਰ, ਕੁਝ ਵਿਊਜ਼ ਖਾਤਰ ਅਤੇ ਦੂਜਿਆਂ ਦੀ ਜਾਨ ਨੂੰ ਵੀ ਇਸ ਕਦਰ ਖਤਰੇ ਦੇ ਵਿੱਚ ਪਾ ਦਿੰਦੇ ਨੇ। ਤਾਂ ਹੁਣ ਇਹ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਵੱਖ-ਵੱਖ ਲੋਕਾਂ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਟਿੱਪਣੀਆਂ ਵੀ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਜਦੋਂ ਇਹ Thar ਪਟੜੀ ਦੇ ਵਿੱਚ ਫਸ ਜਾਂਦੀ ਹੈ ਤਾਂ ਇਸ ਨੌਜਵਾਨ ਦੇ ਸਾਥੀ ਸਾਰੇ ਇਸ ਦਾ ਸਾਥ ਛੱਡ ਕੇ ਭੱਜ ਜਾਂਦੇ ਨੇ। ਰੇਲ ਗੱਡੀ ਨੂੰ ਕਰੀਬ ਦੇਖ ਕੇ, ਸਾਇਰਨ ਸੁਣਦੇ ਹੀ ਉਹ ਗੱਡੀ ਦੇ ਦਰਵਾਜ਼ੇ ਖੋਲ ਕੇ ਭੱਜ ਜਾਂਦੇ ਨੇ, ਪਰ ਜੋ Thar ਚਲਾ ਰਿਹਾ ਹੁੰਦਾ ਨੌਜਵਾਨ ਉਹ ਪੂਰੀ ਕੋਸ਼ਿਸ਼ ਕਰਦਾ ਹੈ ਕਿ ਮੈਂ Thar ਜਿਹੜੀ ਹੈ ਉਹ ਰੇਲ ਗੱਡੀ ਦੇ ਕਰੀਬ ਆਉਣ ਤੋਂ ਪਹਿਲਾਂ ਪਹਿਲਾਂ ਪਟੜੀ ਤੋਂ ਥੱਲੇ ਉਤਾਰ ਲਵਾਂਗਾ। ਇਹਨਾਂ ਦੇ ਵੱਲੋਂ Reel ਬਣਾਈ ਜਾਣੀ ਸੀ ਸੋਸ਼ਲ ਮੀਡੀਆ ਵਾਸਤੇ ਕਿ ਅਸੀਂ ਪਟੜੀ ਦੇ ਉੱਤੇ ਰੇਸ ਲਗਾ ਰਹੇ ਹਾਂ, ਪਰ ਹੁੰਦਾ ਕੁਝ ਅਜਿਹਾ ਹੈ ਜਿਸ ਨੂੰ ਦੇਖ ਕੇ ਉੱਥੇ ਹਰ ਕੋਈ ਹੀ ਹੈਰਾਨ ਰਹਿ ਜਾਂਦਾ ਹੈ, ਹਰ ਕਿਸੇ ਦੇ ਸਾਹ ਸੁੱਕ ਜਾਂਦੇ ਨੇ ਕਿ ਆਖਿਰਕਾਰ ਹੁਣ ਕੀ ਹੋਵੇਗਾ। ਪਰ ਇੱਕ ਲੋਕੋ ਪਾਇਲਟ ਦੀ ਕਹਿ ਸਕਦੇ ਹਾਂ ਕਿ ਸਮਝਦਾਰੀ ਦੇ ਨਾਲ, ਸੂਝ-ਬੂਝ ਦੇ ਨਾਲ ਇਹਨਾਂ ਨੌਜਵਾਨਾਂ ਦੀ ਜਾਨ ਬਚ ਗਈ ਹੈ, ਇਸ ਨੌਜਵਾਨ ਦੀ ਜਾਨ ਬਚ ਗਈ ਹੈ ਜੋ ਕਿ ਨਸ਼ੇ ਦੇ ਵਿੱਚ ਧੁੱਤ ਹੋ ਕੇ ਸਿਰਫ ਕੁਝ ਵਿਊਜ਼ ਖਾਤਰ ਇੰਸਟਾ ਦੇ ਉੱਤੇ ਫੇਮ ਪਾਉਣ ਵਾਸਤੇ Reel ਬਣਾ ਰਿਹਾ ਸੀ। ਵੀਡੀਓ ਤੁਹਾਨੂੰ ਪੂਰੀ ਦਿਖਾਉਂਦੇ ਹਾਂ।
ਤੁਸੀਂ ਦੇਖ ਰਹੇ ਹੋ Live Punjabi TV.